ਮਿਹਨਤ
ਸਾਡੇ
ਅਧਿਆਪਕਾਂ ਦੇ ਨਾਲ ਤੇ ਬੱਚਿਆਂ ਦੇ ਨਾਲ ਰਾਣਾ ਜੀ, ਵਰਿੰਦਰ ਰਾਣਾ ਜੀ, ਸਾਰਿਆਂ ਦਾ ਤੇ ਨਾਲ ਹੀ ਇੰਟਰੋਡਕਸ਼ਨ ਕਰਦੇ ਹੋਏ ਸਰਦਾਰ ਕਮਿਕਰ ਸਿੰਘ ਜੀ ਢਾਡੀ, ਪ੍ਰਧਾਨ ਮਾਰਕੀਟ ਕਮੇਟੀ।
ਉਹ ਵੀ ਗੱਲ ਕਿ ਰਵੀਵਾਰ ਤੋਂ ਘੱਟ ਸਮੇਂ ਲਈ ਇੱਕ ਨਾ ਮੰਨੀ, ਜਿਉਂ ਜਿਉਂ ਮੈਂ ਆਕਾਸ਼ ਸਤਾਈ ਕੰਨੀ,
ਸੋ ਹੁਸਨ ਕਹਿੰਦਾ।
ਲੈ ਕੇ।
ਸ਼ਾਬਾਸ਼ ਜੀ, ਕੀ ਨਾਮ ਹੈ ਤੁਹਾਡਾ?
ਕਿਹੜੀ ਟੀਮ, ਕਿਹੜੇ ਬਲਾਕ ਤੋਂ ਆਏ ਬੇਟਾ? ਅਨੰਦਪੁਰ ਸਾਹਿਬ ਤੋਂ, ਠੀਕ ਹੈ, ਵੈਰੀ ਗੁੱਡ। ਬੜੇ ਪਿਆਰੇ ਬੱਚੇ, ਕਿੰਨੇ ਸੋਹਣੇ ਸੋਹਣੇ ਲੱਗ ਰਹੇ, ਵੈਰੀ ਵੈਰੀ ਕਿਊਟ। ਆਓ ਸਰ ਅੱਗੇ ਆ। ਟੀਮ ਕਿਹੜੀ ਟੀਮ, ਕਿਹੜਾ block? Jhajj block, very good, very good. Jhajj block ਲਈ ਕਲੈਪ ਕਰ ਦਿਓ। ਅੱਗੇ ਆ ਜਾਓ ਭਾਜੀ, ਕਿੱਟ ਪਾਉਣੀ ਸੋਹਣੇ ਲੱਗਣਾ ਸੀ ਬੜੇ ਤੁਸੀਂ। ਸਰ ਜੋ ਆਸ਼ੀਰਵਾਦ ਦੇਣਾ ਬੱਚਿਆਂ ਨੂੰ। ਕਿਹੜਾ ਕਿਹੜਾ block? Chamkaur Sahib, very good, very good ਬੇਟਾ।
ਬਹੁਤ ਦੂਰੋਂ ਆਏ ਆ।
ਹਾਂਜੀ, ਰੋਪੜ 2।
ਰੋਪੜ 2, ਸ਼ਾਬਾਸ਼ ਜੀ।
ਪਹਿਲਾਂ ਨਾ ਬੇਟੀ ਬਚਾਓ ਬੇਟੀ ਪੜ੍ਹਾਓ ਪ੍ਰੋਜੈਕਟ ਇੱਕ ਵਾਰੀ ਇਹਨਾਂ ਨੇ ਪੈਸੇ ਦਵਾਏ ਸੀ ਦੇਸੀ ਨਾਮ ਤੋਂ, ਤੇ ਬੱਚੇ ਅਜੇ ਵੀ ਪਾ ਕੇ ਘੁੰਮ ਰਹੇ ਆ। 3-4 ਸਾਲ ਪਹਿਲਾਂ ਦਵਾਏ ਸੀਗੇ ਸਰ ਪੈਸੇ। ਹੁਣ ਕਿਹੜਾ ਬੇਟੇ ਬਲਾਕ ਹੈ? ਟਿੱਬਾ ਨੰਗਲ। ਕਿਹੜੇ ਚ ਪੈ ਗਿਆ ਜੀ? ਤਖਤਗੜ੍ਹ block, very good. ਵਾਹ, ਆ ਲੱਗਦੇ ਆਰਟਿਸਟ ਕਿੱਦਾਂ ਬਣ ਕੇ ਆਈਦਾ। ਜਿਮਨਾਸਟਿਕ ਦੀ ਟੀਮ ਦੇਖੋ, ਮਤਲਬ ਕਲੈਪ ਕਰੋ, ਇੱਕ ਦੋ ਟੀਮਸ ਬਹੁਤ ਅੱਛੀਆਂ ਤਿਆਰ ਹੋ ਕੇ ਆਈਆਂ ਵਾ। ਖੇਡਣਾ ਖਿਡਾਉਣਾ ਬਾਅਦ ਦੀ ਗੱਲ, ਬੰਦਾ ਲੱਗੇ ਤਾਂ ਸਹੀ ਯਾਰ, ਹੈਗਾ ਪਲੇਅਰ ਕਿੱਟ 'ਚ ਅੱਧਾ ਜੱਜ ਗਿਆ, ਜੱਜ ਗਿਆ। ਆ ਟੀਚਰ ਕੌਣ ਹੈ ਇਹਨਾਂ ਦਾ ਵੀ? ਟੀਚਰ ਕਮਾਲ ਆ। ਮੈਮ ਲਈ ਕਲੈਪ ਕਰ ਦੋ, ਬੜੀ ਐਫਰਟ ਆ ਤੁਹਾਡੀ, ਵੈਰੀ ਗੁੱਡ, ਵੈਰੀ ਨਾਈਸ। ਏਦਾਂ ਤਿਆਰ ਹੋ ਕੇ ਆਓ। ਕੀ ਨਾਮ ਮੈਮ ਤੁਹਾਡਾ? ਕਿਹੜੇ ਕਿਹੜੇ ਸਕੂਲ ਦਾ ਤੁਸੀਂ? ਰਾਏਪੁਰ ਸਾਨੀ, ਵੈਰੀ ਗੁੱਡ। ਬਹੁਤ ਤੁਹਾਡੇ ਅੱਛੀ ਐਫਰਟ ਆ, ਬੜੇ ਪਿਆਰੇ ਆ।
ਸਕੂਲ ਸਾਰੇ ਵਧੀਆ ਜੀ ਸਾਡੇ।
ਤਿਆਰ ਹੋ ਕੇ ਆਓ, ਤਿਆਰ ਹੋ ਕੇ ਆਓ। ਮਾਵੀ ਜੀ, ਤੁਹਾਡਾ ਮਹਾਰਾਜ ਪਰਉਪਕਾਰ ਆ।
ਹਾਂਜੀ ਸਰ।
ਆ ਇਹਨਾਂ ਦੇਖੋ ਕਿੰਨੀ ਸੇਮ ਕਿੱਟ ਪਾਈ ਹੋਈ ਆ। ਮਾਵੀ ਜੀ, ਆਪਾਂ ਦੁਬਾਰਾ ਕੋਸ਼ਿਸ਼ ਕਰਕੇ ਦੁਬਾਰਾ। ਕਿਹੜਾ ਸਕੂਲ?
ਇਹ ਵੀ ਰੋਪੜ ਦੇ ਜੀ।
ਹਵੇਲੀ ਕਲਾਂ। ਹਰਪ੍ਰੀਤ, ਹਰਪ੍ਰੀਤ ਆ ਤਾਂ ਤੁਹਾਡੇ ਕੋਲ ਹੀਰਾ ਜੀ ਕੁੜੀ, ਇਹ ਬੜਾ ਕੰਮ ਕਰਦੀ ਹੈ।
ਕਿਹੜਾ ਬਲਾਕ ਉੱਤਰ?
ਕੀਰਤਪੁਰ ਸਾਹਿਬ ਆ।
ਪਹਾੜਾਂ ਵਾਲਾ ਏਰੀਆ।
ਤੁਸੀਂ ਸਾਰੇ ਜਾਗਰੂਕ ਹੋ, ਤਾਂ ਹੀ ਤਾਂ ਬੱਚਿਆਂ ਨੂੰ ਲੈ ਕੇ ਇੰਨੇ ਔਖੇ ਆ, ਨਿੱਕੇ ਨਿੱਕਿਆਂ ਨੂੰ ਲੈ ਕੇ ਆਉਣਾ।
ਸਾਡੇ ਡੀਓ ਦਫ਼ਤਰ ਦੇ ਸੁਪਰਡੈਂਟ ਅਵਤਾਰ ਸਿੰਘ ਮਲਕੀਤ ਸਿੰਘ ਜੀ ਭੱਠਲ, ਸੁਰਿੰਦਰ ਜੀ, ਰਾਮ ਕੁਮਾਰ ਰਾਣਾ ਜੀ, ਸਿੱਧੂ ਸਾਹਿਬ, ਰਜਿੰਦਰ ਬਿੱਲੂ ਜੀ, ਖੇੜੀ ਜੀ। ਸੋ ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਝੱਜ ਦੀਆਂ ਬੱਚਿਆਂ ਨੂੰ ਆਸ਼ੀਰਵਾਦ ਦਿੰਦੇ ਹੋਏ ਬਹੁਤ ਬਹੁਤ ਧੰਨਵਾਦ ਡੀਓ ਸਾਹਿਬ। ਸਾਡੇ ਪੱਤਰਕਾਰ ਵੀਰ ਬਲਵਿੰਦਰ ਸਿੰਘ ਜੀ ਲਾਦੀਪੁਰ।
ਆਜੋ ਪੁੱਤ, ਇੱਧਰ ਆਜੋ।
ਸੁਰਜੀਤ ਟਿਕਾਣਾ ਜੀ, ਜਿਹੜੇ ਕਿ ਖੇਡਾਂ ਨਾਲ ਲਗਾਅ ਰੱਖਦੇ ਆ, ਉਹਨਾਂ ਦਾ ਵੀ ਤਖਤ ਸ਼੍ਰੀ ਅਨੰਦਪੁਰ ਸਾਹਿਬ ਆਣ ਕੇ ਨਿੱਘਾ ਜੀ ਆਇਆਂ ਨੂੰ ਕਹਿਣਾ। ਮੈਂ ਜੀ ਤੇ ਰਾਜਕੁਮਾਰ, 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 ਤਿੰਨ ਚਾਰ ਰਾਜਕੁਮਾਰ ਇਸ ਟੀਮ ਦੇ ਵਿੱਚ ਇਕੱਠੇ ਹੋ ਗਏ। ਬੱਚਿਆਂ ਨੂੰ ਅਸ਼ੀਰਵਾਦ ਦਿੰਦੇ ਹੋਏ ਉਹਨਾਂ ਦੇ ਸਾਹਮਣੇ ਤਖਤਗੜ੍ਹ ਦੀ ਟੀਮ ਲੱਗਦੀ ਹੈ। ਨਾਲ ਤਖਤਗੜ੍ਹ ਵਾਲਿਆਂ ਨਾਲ ਜਾਣ ਪਹਿਚਾਣ ਕਰਦੇ ਹੋਏ ਉਹ ਮਦਨ ਲਾਲ ਜੀ ਤੇ ਮਾਨਯੋਗ ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਬੱਚਿਆਂ ਨੂੰ ਅਸ਼ੀਰਵਾਦ ਦਿੰਦੇ ਹੋਏ। ਉਹ ਬੱਚਿਆਂ ਨੂੰ ਅਸ਼ੀਰਵਾਦ ਦੇਣ ਤੋਂ ਬਾਅਦ ਇੱਕ ਯਾਦਗਾਰੀ ਤਸਵੀਰ ਹੈ ਜਿਹੜੀ
ਸਵਾਗਤ ਹੈ।
ਜੀ ਆਇਆਂ ਕਹਿਣਾ ਇੱਥੇ
ਨਾਲ ਹੋ ਜੀ ਮੈਮ।
ਮੈਡਮ ਹਰਪ੍ਰੀਤ ਕੌਰ ਜੀ ਰੋਪੜ ਤੋਂ ਸਾਡੇ ਕੋਲ ਆਏ ਨੇ, ਜਿਹੜੇ ਕਿ ਵਧੀਆ ਸੇਵਾਵਾਂ ਹਰ ਖੇਡਾਂ ਦੇ ਵਿੱਚ ਨਿਭਾਉਂਦੇ। ਖੇਡਾਂ ਨੂੰ ਅਸੀਂ ਵਧੀਆ ਢੰਗ ਨਾਲ ਹੈ ਜਿਹੜਾ ਉਹ ਨੇਪਰੇ ਚਾੜ੍ਹ ਸਕੀਏ। ਮਹਿਮਾਨਾਂ ਨੂੰ ਜੀ ਆਇਆਂ ਨੂੰ ਕਹਿਣ ਸਰਦਾਰ ਸ਼ਮਸ਼ੇਰ ਸਿੰਘ ਜੀ, ਜ਼ਿਲ੍ਹਾ ਸਿੱਖਿਆ ਅਫਸਰ, ਐਲੀਮੈਂਟਰੀ ਸਿੱਖਿਆ, ਰੂਪਨਗਰ।
ਦੇ ਦੂਜੇ ਦਿਨ ਸਾਡੇ ਅਤੀ ਸਤਿਕਾਰਯੋਗ ਛੋਟੇ ਭਰਾ ਸਰਦਾਰ ਕਮਿਕਰ ਸਿੰਘ ਜੀ ਢਾਡੀ, ਮਾਰਕੀਟ ਕਮੇਟੀ
ਚੇਅਰਮੈਨ
ਜੋ ਹੈਗੇ ਆ, ਇਹਨਾਂ ਨੂੰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਜੀ ਆਇਆਂ ਆਖਦਾ। ਮੈਂ ਦੱਸਣਾ ਚਾਹੁੰਦਾ, ਬਹੁਤ ਸਾਰੇ ਕੰਮਾਂ ਦੇ ਵਿੱਚ ਢਾਡੀ ਸਾਹਿਬ ਮੇਰੇ ਨਾਲ ਟੱਚ 'ਚ ਰਹਿੰਦੇ ਹੈ, ਚਾਹੇ ਉਹ ਕਿਤੇ ਅਧਿਆਪਕ ਨਿਯੁਕਤ ਕਰਨ ਦੀ ਗੱਲ ਹੋਵੇ, ਚਾਹੇ ਕਿਸੇ ਸਕੂਲਾਂ ਦੇ ਵਿੱਚ ਗਰਾਊਂਡ ਦੀ ਗੱਲ ਹੋਵੇ ਜਾਂ ਕੋਈ ਇਨਫਰਾਸਟ੍ਰਕਚਰ ਬਣਾਉਣਾ ਹੋਵੇ। ਪਰੰਤੂ ਇੰਨੀ ਕੁ ਰੱਬ ਦੀ ਕਿਰਪਾ ਹੈਗੀ ਹੈ ਕਿ ਜਿਹੜਾ ਵੀ ਕੰਮ ਉਹ ਕਹਿੰਦੇ ਨੇ ਤਾਂ ਉਹ ਤੁਰੰਤ ਜਿਹੜਾ ਹੈਗਾ ਉਹ ਰੱਬ ਦੀ ਕਿਰਪਾ ਨਾਲ ਹੀ ਹੋ ਜਾਂਦਾ ਹੈ। ਹਾਲਾਂਕਿ ਕਈ ਵਾਰੀ ਬਹੁਤ ਔਖਾ ਹੋ ਜਾਂਦਾ ਹੈ, ਪਰੰਤੂ ਜਿਹੜਾ ਵੀ ਕੰਮ ਉਹ ਸਾਨੂੰ ਸੌਂਪਦੇ ਨੇ ਉਹ ਤੁਰੰਤ ਅਸੀਂ ਕਰਦੇ ਹਾਂ। ਮੈਨੂੰ ਪਤਾ ਹੈ ਸਰ ਦੀ ਜੋ ਨੇੜਤਾ ਹੈਗੀ ਹੈ ਸਾਡੇ ਮੰਤਰੀ ਸਾਹਿਬ ਦੇ ਨਾਲ ਹੈਗੀ ਹੈ, ਤੇ ਅਸੀਂ ਮੰਤਰੀ ਸਾਹਿਬ ਨੂੰ ਜਦੋਂ ਵੀ ਕੋਈ ਕੰਮ ਕਹਿੰਦੇ ਹੈਗੇ ਆ ਵੀ ਇਹ ਢਾਡੀ ਸਾਹਿਬ ਦਾ ਕੰਮ ਹੈਗਾ, ਤਾਂ ਕਦੇ ਨਾ ਨੁੱਕਰ ਨਹੀਂ ਹੁੰਦੀ ਹੈਗੀ। ਉਹ ਇਹੀ ਕਹਿੰਦੇ ਹੈਗੇ ਆ ਵੀ ਤੁਰੰਤ ਕਰ ਦਿਓ। ਤਾਂ ਸਾਡੇ ਨਾਲ ਢਾਡੀ ਸਾਹਿਬ ਬਹੁਤ ਡੂੰਘਾਈ ਦੇ ਨਾਲ ਜੁੜੇ ਹੋਏ ਹੈ। ਤੇ ਅੱਜ ਮੈਂ ਇੱਕ ਹੋਰ ਗੱਲ ਦੱਸਣੀ ਚਾਹੁੰਦਾ ਵੀ ਰਾਤ ਕੁੜੀਆਂ ਦਾ ਇੱਕ ਮੈਚ ਵਰਲਡ ਕੱਪ ਦੇ ਵਿੱਚ ਹੋਇਆ, ਜਿਹਦੇ ਵਿੱਚ ਸਾਡੀਆਂ ਕੁੜੀਆਂ ਨੇ ਪਹਿਲੀ ਵਾਰ ਜਿਹੜਾ ਹੈਗਾ ਵਰਲਡ ਕੱਪ ਜਿਹੜਾ ਹੈਗਾ ਜਿੱਤਿਆ। ਇੱਕ ਵਾਰੀ ਜ਼ੋਰਦਾਰ ਤਾੜੀਆਂ ਉਹਨਾਂ ਧੀਆਂ ਦੇ ਲਈ। ਤੇ ਮੈਂ ਦੱਸਣਾ ਚਾਹੁੰਦਾ ਵੀ ਪੰਜਾਬ ਦੇ ਜਿਹੜੀ ਕੈਪਟਨ ਹੈਗੀ ਆ ਕੁੜੀ ਇੰਡੀਆ ਦੀ ਟੀਮ ਦੀ, ਉਹ ਪੰਜਾਬ ਦੀ ਮੈਂਬਰ ਹੈ, ਕੈਪਟਨ ਹੈਗੀ ਹੈ ਹਰਮਨਪ੍ਰੀਤ ਕੌਰ। ਤੇ ਇੱਕ ਵਾਰੀ ਲੜਕੀਆਂ ਨੂੰ ਸਾਰੀਆਂ ਨੂੰ ਬਹੁਤ ਵਧਾਈ ਦੀਆਂ ਪਾਤਰ ਨੇ। ਅਸੀਂ ਗੱਲ ਇਕੁਐਲਿਟੀ ਦੀ ਕਰਦੇ ਆਂ, ਪਰੰਤੂ ਲੱਗਦਾ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵੀ ਕੰਮ ਇਹ ਕੁੜੀਆਂ ਨੂੰ ਆਪਾਂ ਸੌਂਪਦੇ ਹੈਗੇ ਆ, ਕਿੰਨਾ ਪਰਫੈਕਸ਼ਨ ਦੇ ਨਾਲ ਕਰਦੀਆਂ। ਤਾਂ ਮੈਂ ਇੱਕ ਵਾਰੀ ਫੇਰ ਢਾਡੀ ਸਾਹਿਬ ਦਾ ਇੱਥੇ ਸਾਡੇ ਵਿੱਚ ਪਹੁੰਚਣ ਤੇ ਤੇ ਨਿਆਣਿਆਂ ਦੀ ਹੌਸਲਾ ਅਫਜ਼ਾਈ ਕਰਨ ਦੇ ਵਿੱਚ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। Thank you so much.
ਪੱਧਰੀ ਪ੍ਰਾਇਮਰੀ ਸਕੂਲ ਖੇਡਾਂ ਦੇ ਵਿੱਚ ਜਿੰਨੇ ਵੀ ਬੱਚੇ ਪਾਰਟੀਸਪੇਟ ਕਰ ਰਹੇ ਨੇ ਔਰ ਜਿੰਨੇ ਵੀ ਪ੍ਰਬੰਧਕ ਇਹਨਾਂ ਖੇਡਾਂ ਨੂੰ ਕਰਵਾਉਣ ਦੇ ਲਈ, ਮੈਂ ਦੇਖ ਰਿਹਾ ਸੀਗਾ ਕਿ ਪਰਸੋਂ ਰਾਤ ਤੱਕ ਜਿਹੜੀਆਂ ਤਿਆਰੀਆਂ ਸੀਗੀਆਂ, ਉਹਨੂੰ ਕਰਨ ਦੇ ਲਈ ਸਮੁੱਚੇ ਅਧਿਆਪਕ ਸਾਹਿਬਾਨ ਜਿਨ੍ਹਾਂ ਦੇ ਡਿਊਟੀਆਂ ਲੱਗੀਆਂ, ਸਾਡੇ ਬੀਪੀਓ ਸਾਹਿਬ ਮਾਵੀ ਸਾਹਿਬ ਔਰ ਜ਼ਿਲ੍ਹਾ ਸਿੱਖਿਆ ਅਫਸਰ ਸਰਦਾਰ ਸ਼ਮਸ਼ੇਰ ਸਿੰਘ ਜੀ ਦੀ ਅਗਵਾਈ ਦੇ ਵਿੱਚ ਬੜੇ ਤਨਦੇਹੀ ਦੇ ਨਾਲ ਸਮੁੱਚੀਆਂ ਤਿਆਰੀਆਂ ਕੀਤੀਆਂ ਗਈਆਂ। ਔਰ ਮੈਂ ਜਿੰਨੇ ਵੀ ਬੱਚੇ ਇਹਨਾਂ ਖੇਡਾਂ 'ਚ ਭਾਗ ਲੈ ਰਹੇ ਨੇ, ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਖੇਡਾਂ ਦੇ ਵਿੱਚ ਪੜ੍ਹਾਈ ਦੀਆਂ ਗਤੀਵਿਧੀਆਂ ਤੋਂ ਹਟ ਕੇ ਖੇਡਾਂ 'ਚ ਭਾਗ ਲੈਣਾ ਬਹੁਤ ਜ਼ਰੂਰੀ ਹੈ। ਔਰ ਜਿੰਨੇ ਵੀ ਬੱਚੇ ਇਹਨਾਂ ਖੇਡਾਂ 'ਚ ਭਾਗ ਲੈ ਰਹੇ ਨੇ, ਮੈਂ ਉਹਨਾਂ ਦੇ ਭਵਿੱਖ ਦੇ ਲਈ ਉਹਨਾਂ ਨੂੰ ਸ਼ੁਭ ਕਾਮਨਾਵਾਂ ਦਿੰਦਾ ਕਿ ਤੁਹਾਡੇ ਵਿੱਚੋਂ ਅੱਗੇ ਜਾ ਕੇ ਵੱਖ-ਵੱਖ ਗੇਮਾਂ ਦੇ ਵਿੱਚ ਚੰਗੇ ਪਲੇਅਰ ਨਿਕਲਣ, ਜਿਹੜੇ ਆਪਣੇ ਮਾਂ-ਬਾਪ ਦਾ, ਸਕੂਲ ਦਾ, ਸਾਡੇ ਇਲਾਕੇ ਦਾ ਔਰ ਰੋਪੜ ਜ਼ਿਲ੍ਹੇ ਦਾ, ਪੰਜਾਬ ਦਾ ਜਿਹੜਾ ਨਾਮ ਰੋਸ਼ਨ ਕਰਨ। ਜਿਵੇਂ ਡੀਓ ਸਾਹਿਬ ਨੇ ਵੀ ਦੱਸਿਆ ਕਿ ਕੱਲ ਸਾਡੀ ਕੁੜੀਆਂ ਦੀ ਜਿਹੜੀ ਕ੍ਰਿਕਟ ਟੀਮ ਹੈ, ਉਹਨੇ ਵਰਲਡ ਕੱਪ ਜਿੱਤਿਆ। ਔਰ ਖੁਸ਼ੀ ਦੀ ਗੱਲ ਇਹ ਹੈ ਕਿ ਜਿਹੜੀ ਕੈਪਟਨ ਆ, ਉਹ ਸਾਡੀ ਪੰਜਾਬ ਦੀ ਕੁੜੀ ਹਰਮਨਜੋਤ ਕੌਰ ਹੈ, ਮੋਗੇ ਜ਼ਿਲ੍ਹੇ ਤੋਂ ਹੈ। ਸੋ ਬੜੀ ਖੁਸ਼ੀ ਦੀ ਗੱਲ ਹੈ। ਉਹਦੇ ਨਾਲ ਦੀ ਨਾਲ ਹੋਰ ਬਹੁਤ ਸਾਰੀਆਂ ਸਾਨੂੰ ਐਗਜ਼ਾਮਪਲਾਂ ਸਾਡੇ ਇਲਾਕੇ 'ਚੋਂ ਦੇਖਣ ਨੂੰ ਮਿਲਦੀਆਂ ਨੇ ਕਿ ਗੇਮਾਂ ਦੇ ਸਿਰ ਦੇ ਉੱਪਰ ਬਹੁਤ ਉੱਚੇ ਪੱਧਰ ਤੱਕ, ਉੱਚੇ ਲੈਵਲ ਤੱਕ ਜਿਹੜੇ ਲੋਕ ਆ ਸਾਡੇ ਇਲਾਕੇ 'ਚੋਂ ਨਿਕਲ ਕੇ ਗਏ ਨੇ। ਨੂਰਪੁਰ ਬੇਦੀ ਇਲਾਕੇ ਤੋਂ ਕੁਝ ਦਿਨ ਪਹਿਲਾਂ ਸਾਡੇ ਆਈਟੀਆਈ ਡਬੂੜ ਜਿਹੜੇ ਪ੍ਰਿੰਸੀਪਲ ਨੇ ਸੁਰਜੀਤ ਸਿੰਘ ਖੱਟੜਾ ਜੀ, ਉਹਨਾਂ ਦੀ ਬੇਟੀ ਜਸਮੀਨ ਨੇ ਏਸ਼ੀਅਨ ਯੂਥ ਦੇ ਵਿੱਚ ਜਿਹੜੀਆਂ ਗੇਮਾਂ ਚੱਲੀਆਂ, ਸ਼ਾਟ ਪੁੱਟ ਦੇ ਵਿੱਚ ਬ੍ਰੌਂਜ਼ ਮੈਡਲ ਜਿੱਤਿਆ।
ਸੋ ਮੇਰਾ ਕਹਿਣ ਦਾ ਮਤਲਬ ਕਿ ਜਿਹੜੇ ਬੱਚੇ ਨੇ, ਉਹ ਗੇਮਾਂ ਦੇ ਵਿੱਚ ਅੱਗੇ ਜਾ ਕੇ ਆਪਣੇ ਬੱਚੇ, ਆਪਣੇ ਮਾਂ-ਬਾਪ ਦਾ ਜਿਹੜਾ ਨਾਮ ਰੋਸ਼ਨ ਕਰ ਸਕਦੇ ਨੇ। ਸਾਡੇ ਇਸ ਇਲਾਕੇ ਦੇ ਵਿੱਚੋਂ ਕੀਰਤਪੁਰ ਸਾਹਿਬ ਦੇ ਸਕੂਲ ਦਾ ਮੈਂ ਵਿਸ਼ੇਸ਼ ਜ਼ਿਕਰ ਕਰਨਾ ਚਾਹੂੰਗਾ, ਜਿੱਥੋਂ ਕਿ ਹਰੇਕ ਸਾਲ ਉੱਥੋਂ ਦੇ ਅਧਿਆਪਕਾਂ ਦੀ ਮਿਹਨਤ ਸਦਕਾ ਨੈਸ਼ਨਲ ਜਿਹੜੀ ਕਬੱਡੀ ਦੀ ਟੀਮਾਂ ਜਾਂਦੀਆਂ ਨੇ, ਕੀਰਤਪੁਰ ਸਾਹਿਬ ਸਕੂਲ ਦੇ ਜਿਹੜੇ ਬੱਚੇ ਹੈ, ਉਹਨਾਂ ਦੀ ਵੱਡੇ ਪੱਧਰ ਤੇ ਹਾਜ਼ਰੀ ਹੁੰਦੀ ਹੈ। ਸੋ ਅਸੀਂ ਮੰਤਰੀ ਸਾਹਿਬ ਨੂੰ ਬੇਨਤੀ ਵੀ ਕੀਤੀ ਹੈ ਕਿ ਇਸ ਸਕੂਲ ਦੀਆਂ, ਕੀਰਤਪੁਰ ਸਾਹਿਬ ਦੀਆਂ ਕਬੱਡੀ ਦੇ ਵਿੱਚ ਜਿੰਨੀਆਂ ਵੀ ਕਾਮਯਾਬੀਆਂ ਨੂੰ ਦੇਖਦੇ ਹੋਏ ਉੱਥੇ ਜਿਹੜਾ ਇੰਡੋਰ ਇੱਕ ਕਬੱਡੀ ਦਾ ਸਟੇਡੀਅਮ ਜਿਹੜਾ ਉਹਨਾਂ ਨੂੰ ਬਣਾ ਕੇ ਦਿੱਤਾ ਜਾਵੇ, ਤਾਂ ਜੋ ਹੋਰ ਜਿਹੜੇ ਬੱਚੇ ਆ ਉਹ ਇਹਨਾਂ ਗੇਮਾਂ 'ਚ ਅੱਗੇ ਜਾ ਸਕਣ। ਪੰਜਾਬ ਦੇ ਸਕੂਲਾਂ ਦੇ ਵਿੱਚ ਔਰ ਸਾਡੇ ਹਲਕੇ ਦੇ ਸਕੂਲਾਂ 'ਚ ਸਾਡੇ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਦੀ
ਸਾਡੇ ਨਾਲ ਸਾਡੇ ਸਿੱਖਿਆ ਮਹਿਕਮੇ ਦੇ ਸਰਦਾਰ ਸ਼ਮਸ਼ੇਰ ਸਿੰਘ ਜੀ, ਤਰਲੋਚਨ ਸਿੰਘ ਰੋਕੀ ਜੀ, ਸਾਰੇ ਹੀ ਅਧਿਆਪਕਾਂ ਦੇ ਨਾਲ ਤੇ ਬੱਚਿਆਂ ਦੇ ਨਾਲ
ਅਕਾਦਮਿਕ
ਰਾਣਾ ਜੀ, ਵਰਿੰਦਰ ਰਾਣਾ ਜੀ, ਸਾਰਿਆਂ ਦਾ ਹੀ ਬਹੁਤ ਧੰਨਵਾਦ। ਤੇ ਨਾਲ ਹੀ ਇੰਟਰੋਡਕਸ਼ਨ ਕਰਦੇ ਹੋਏ ਸਰਦਾਰ ਕਮਿਕਰ ਸਿੰਘ ਜੀ ਲਾਡੀ, ਪ੍ਰਧਾਨ ਮਾਰਕੀਟ ਕਮੇਟੀ।
ਇਹ ਗੱਲ ਕਿ ਰਵੀਵਾਰ ਤੋਂ ਘੱਟ ਸਮੇਂ ਨੂੰ ਇੱਕ ਨਾ ਮੰਨੀ, ਜਿਉਂ ਜਿਉਂ ਮੈਂ ਆਦਰਸ਼ ਸਚਾਈ ਕਰਨੀ, ਸੋ ਹੁਸਨ ਕਹਿੰਦਾ।
ਭਾਈ, ਪਿੱਛੇ ਨੂੰ ਆ ਜਾਓ।
ਸਾਰੇ ਲੈ ਲਈਏ।
ਸਾਡੇ ਕੋਲ ਸਾਡੇ ਸਿੱਖਿਆ ਕੋਆਰਡੀਨੇਟਰ ਬਲਵਿੰਦਰ ਜੀ, ਇੱਕ ਮਿੰਟ ਕੈਮਰਾ ਰੋਕਣਾ ਪੈ ਜਾਣਾ, ਸਰਦਾਰ ਦਇਆ ਸਿੰਘ ਜੀ ਸੰਧੂ, ਇਹ ਕਦੇ ਸਕੂਲ ਟਾਈਮ 'ਚ ਤਾਂ ਲੇਟ ਨਹੀਂ ਹੋਏ, ਪਰ ਅੱਜ ਕਿਵੇਂ ਲੇਟ ਹੋ ਗਏ? ਮੇਰੀ ਬੇਨਤੀ ਹੈ ਕਿ ਜ਼ਰੂਰ ਇੱਥੇ ਸਾਡੇ ਕੋਲ ਵਿਚਾਰਾ ਸਰ ਸੰਧੂ ਸਾਹਿਬ ਛੇਲਾ ਕੇ ਇਸ ਸਿੱਖਿਆ ਵਿਭਾਗ ਦੇ ਅੰਦਰ ਇੱਕ।
ਵੇਟਿੰਗ ਜ਼ਿਆਦਾ ਹੈ।
ਕਲੈਪਿੰਗ। ਇਹਨਾਂ ਨੂੰ ਬਿਠਾ ਲਓ, ਬੱਚਿਆਂ ਨੂੰ ਜੀ। ਇੱਧਰ ਆਇਓ, ਬਿਠਾ ਲਓ ਇੱਥੇ।
ਪ੍ਰਾਇਮਰੀ ਸਕੂਲ ਖੇਡਾਂ ਜ਼ਿਲ੍ਹਾ ਰੋਪੜ, ਜਿਹੜੀਆਂ ਕਿ ਮਾਰਸ਼ਲ ਅਕੈਡਮੀ ਅਨੰਦਪੁਰ ਸਾਹਿਬ ਦੇ ਗਰਾਊਂਡ 'ਤੇ ਹੋ ਰਹੀਆਂ ਨੇਗੀਆਂ। ਜ਼ਿਲ੍ਹਾ ਸਿੱਖਿਆ ਅਫਸਰ ਸਰਦਾਰ ਸ਼ਮਸ਼ੇਰ ਸਿੰਘ ਜੀ ਔਰ ਸਾਰੀ ਜਿਹੜੀ ਪ੍ਰਬੰਧਕੀ ਟੀਮ ਹੈ, ਇੱਥੇ ਬਹੁਤ ਵਧੀਆ ਤਰੀਕੇ ਦੇ ਨਾਲ, ਬੜੀ ਮਿਹਨਤ ਦੇ ਨਾਲ ਜਿਹੜੇ ਗਰਾਊਂਡ ਤਿਆਰ ਕੀਤੇ ਗਏ ਨੇ ਔਰ ਵੱਡੀ ਪੱਧਰ ਤੇ ਜਿਹੜੇ ਇੱਥੇ ਵੱਖ-ਵੱਖ ਬਲਾਕਾਂ ਤੋਂ, ਪੂਰੇ ਜ਼ਿਲ੍ਹੇ ਤੋਂ ਜਿਹੜੇ ਬਲਾਕਾਂ ਤੋਂ ਬੱਚੇ ਵੱਖ-ਵੱਖ ਗੇਮਾਂ ਦੇ ਵਿੱਚ ਭਾਗ ਲੈ ਰਹੇ ਨੇ। ਸੋ ਅੱਜ ਦੂਜੇ ਦਿਨ ਗੇਮਾਂ ਵਿੱਚ ਸ਼ਾਮਲ ਹੋਣ ਦਾ ਮੌਕਾ ਮਿਲਿਆ। ਮੈਂ ਸਮੂਹ ਜਿਹੜੇ ਪ੍ਰਬੰਧਕ ਨੇ ਉਹਨਾਂ ਜਿੱਥੇ ਵਧਾਈ ਦਿੰਦਾ ਇਹਨਾਂ ਖੇਡਾਂ ਲਈ, ਉੱਥੇ ਜਿੰਨੇ ਇੱਥੇ ਬੱਚੇ ਇਹਨਾਂ ਖੇਡਾਂ ਦੇ ਵਿੱਚ ਭਾਗ ਲੈ ਰਹੇ ਨੇ ਉਹਨਾਂ ਨੂੰ ਵਧਾਈ ਦਿੰਦਾ ਔਰ ਉਹਨਾਂ ਦੇ ਚੰਗੇ ਭਵਿੱਖ ਦੇ ਲਈ ਅਰਦਾਸ ਕਰਦੇ ਹਾਂ ਕਿ ਇਹਨਾਂ ਵਿੱਚੋਂ ਅੱਗੇ ਜਾ ਕੇ ਸਾਨੂੰ ਜਿਹੜੇ ਚੰਗੇ ਪਲੇਅਰ ਨਿਕਲਣ, ਇਹਨਾਂ ਵਿੱਚੋਂ ਜਿਹੜੇ ਆਪਣੇ ਮਾਂ-ਬਾਪ ਦਾ, ਆਪਣੇ ਸਕੂਲ ਦਾ, ਸਾਡੇ ਰੋਪੜ ਜ਼ਿਲ੍ਹੇ ਦਾ, ਪੰਜਾਬ ਦਾ ਅੱਗੇ ਜਾ ਕੇ ਨਾਮ ਰੋਸ਼ਨ ਕਰਨ। ਸੋ ਖੇਡਾਂ ਜਿੱਥੇ ਸਾਡੇ ਜ਼ਿੰਦਗੀ ਲਈ ਬਹੁਤ ਜ਼ਰੂਰੀ ਨੇ, ਸੋ ਖੇਡਾਂ ਨੂੰ ਵਧਾਵਾ ਦਿੰਦੇ ਨੇ। ਲਗਾਤਾਰ ਪੰਜਾਬ ਸਰਕਾਰ ਖੇਡਾਂ ਵਤਨ ਪੰਜਾਬ ਦੀਆਂ ਕਰਵਾ ਰਹੀ ਹੈ, ਜਿਹਦੇ 'ਚ ਲੱਖਾਂ ਜਿਹੜੇ ਨੌਜਵਾਨ ਖੇਡਾਂ 'ਚ ਭਾਗ ਲੈ ਰਹੇ ਨੇ ਔਰ ਸਕੂਲਾਂ ਦੇ ਵਿੱਚ ਖੇਡਾਂ ਨੂੰ ਪ੍ਰਫੁੱਲਤ ਕਰਨ ਦੇ ਲਈ ਸਰਦਾਰ ਹਰਜੋਤ ਸਿੰਘ ਬੈਂਸ, ਕੈਬਨਿਟ ਮੰਤਰੀ ਪੰਜਾਬ, ਜਿਨ੍ਹਾਂ ਕੋਲ ਸਿੱਖਿਆ ਦਾ ਮਹਿਕਮਾ ਹੈ, ਵੱਡੇ ਪੱਧਰ ਤੇ ਜਿਹੜੇ ਸਿੱਖਿਆ ਸਕੂਲਾਂ ਦੇ ਜਿਹੜੇ ਗਰਾਊਂਡ ਬਣਾਏ ਜਾ ਰਹੇ ਨੇ, ਸਾਡੇ ਹਲਕੇ ਦੇ ਵਿੱਚ ਵੀ, ਜ਼ਿਲ੍ਹੇ ਵਿੱਚ ਵੀ, ਪੂਰੇ ਪੰਜਾਬ ਵਿੱਚ ਖੇਡਾਂ ਨੂੰ ਪ੍ਰਫੁੱਲਤ ਕਰਨ ਲਈ ਸਕੂਲਾਂ 'ਚ ਜਿਹੜੇ ਗਰਾਊਂਡ ਬਣਾਏ ਜਾ ਰਹੇ ਆ। ਇਸੇ ਤਰ੍ਹਾਂ ਲਗਭਗ 3100 ਜਿਹੜਾ ਗਰਾਊਂਡ ਆ ਪਿੰਡਾਂ ਦੇ ਵਿੱਚ ਪੰਜਾਬ ਸਰਕਾਰ ਜਿਹੜਾ ਉਹ ਬਣਾਉਣ ਜਾ ਰਹੀ ਹੈ, ਜਿਹਦੇ 'ਚ ਸ਼ਾਨਦਾਰ ਜਿਹੜੇ ਖੇਡ ਗਰਾਊਂਡ ਹੈ ਉਹ ਸਾਡੇ ਪਿੰਡਾਂ ਦੇ ਬੱਚਿਆਂ ਨੂੰ ਮਿਲਣਗੇ, ਤਾਂ ਜੋ ਜਿਹੜੇ ਸਾਡੇ ਬੱਚੇ ਨੇ ਉਹ ਗਰਾਊਂਡਾਂ ਤੱਕ ਜਾ ਸਕਣ ਔਰ ਅੱਗੇ ਜਾ ਕੇ ਜਿਹੜਾ ਸਾਨੂੰ ਚੰਗੇ ਪਲੇਅਰ ਉਹ ਜਿਹੜੇ ਮਿਲ ਸਕਣ। ਸੋ ਇਹਨਾਂ 45ਵੀਂ ਜ਼ਿਲ੍ਹਾ ਪੱਧਰੀ ਪ੍ਰਾਇਮਰੀ ਸਕੂਲ ਖੇਡਾਂ ਲਈ ਮੈਂ ਸਾਰਿਆਂ ਨੂੰ, ਸਾਰੇ ਪ੍ਰਬੰਧਕਾਂ ਨੂੰ, ਡੀਓ ਸਾਹਿਬ ਨੂੰ ਬਹੁਤ ਬਹੁਤ ਜਿਹੜੀ ਹੈਗੀ ਆ ਵਧਾਈ ਦਿੰਦਾ।
ਦੇਖਿਓ ਸਾਹਮਣੇ, ਦੇਖੋ ਬਈ ਸਾਰੇ। ਕਮਿਕਰ ਸਰ, ਲਾੜੀ ਸਾਹਿਬ, ਦੇਖਿਓ ਸਾਹਮਣੇ।
ਪਿੱਛੇ ਨੂੰ ਆ ਜਾਓ। ਕੱਟ ਦੋ ਉਹਨਾਂ ਦੀ ਫੋਟੋ ਯਾਰ।
ਇੱਕ ਮਿੰਟ ਜੀ, ਇੱਕ ਮਿੰਟ।
ਮੁੰਡੇ ਵੀ, ਕੁੜੀਆਂ ਹੀ ਵੀ। ਬਲਵਿੰਦਰ ਜੀ, ਕਰ ਦੋ ਫੋਟੋ ਭਰਾ ਮੇਰਿਆ। ਹਾਂਜੀ।
ਅੱਗੇ ਖੜ ਜਾ ਯਾਰ ਨਾਲ ਨੂੰ।
ਕਰਵਾ।
ਇਹਦੇ ਕਿਹੜੇ ਪੈਸੇ ਲੱਗਣੇ ਜੇ ਦੋ।
ਜਿਮਨਾਸਟਿਕ ਦੇ ਰਿਦਮਿਕ ਦੇ ਵਿੱਚ ਕੀਰਤਪੁਰ ਸਾਹਿਬ ਹੀ ਫਸਟ ਹੈ। ਝੱਜ ਸਿੰਘ ਭੱਠਲ ਸਾਹਿਬ।
ਭਾਜੀ।
ਅਗਲਾ ਝੱਜ।
ਸਾਹਮਣੇ ਜੀ, ਸਾਹਮਣੇ।